Waheguru ji ਕਾ Khalsa, Waheguru ji ਕੀ ਫਤਿਹ। ਜਗਤ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਭੁੱਲੀ ਭਟਕੀ ਲੁਕਾਈ ਨੂੰ ਸੱਚ ਦਾ ਰਾਹ ਵਿਖਾਇਆ। ਕਈ ਹੰਕਾਰੀਆਂ ਦੇ ਹੰਕਾਰ ਦੂਰ ਕੀਤੇ, ਕਈ ਤਪਦੇ ਹੋਏ ਹਿਰਦਿਆਂ ਨੂੰ ਠਾਰਿਆ, ਕਈਆਂ ਨੂੰ ਰੱਬ ਦੇ ਘਰ ਦਾ ਰਾਹ ਵਿਖਾਇਆ। ਕਈ ਪੀਰ ਫਕੀਰ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਚਰਚਾ ਕਰਨ ਵਾਸਤੇ ਆਏ, ਲੇਕਿਨ ਬਾਬੇ ਨੇ ਸਾਰਿਆਂ ਦੇ ਸ਼ੰਕੇ ਦੂਰ ਕਰਕੇ ਸਾਰੀ ਭੁੱਲੀ ਭਟਕੀ ਲੁਕਾਈ ਨੂੰ Akal purakh ਵਾਹਿਗੁਰੂ ਦੇ ਨਾਮ ਨਾਲ ਜੋੜਿਆ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਤੀਸਰੀ ਉਦਾਸੀ ਕਰਕੇ ਪੱਛਮ ਵਾਲੇ ਪਾਸੇ ਤੋਂ ਵਾਪਸ ਆ ਰਹੇ ਸਨ, ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਇੱਕ ਪਹਾੜੀਆਂ ਦੀ ਚੋਟੀ ਦੇ ਵਿੱਚ ਰੁਕਦੇ ਐ, ਜਿਸ ਨੂੰ ਹਸਨ ਅਬਦਾਲ ਕਿਹਾ ਜਾਂਦਾ ਸੀ। ਇਸ ਹਸਨ ਅਬਦਾਲ ਉੱਚੀ ਪਹਾੜੀ ਦੇ ਉੱਪਰ ਇੱਕ ਫਕੀਰ ਰਹਿੰਦਾ ਸੀ, ਜਿਸ ਦਾ ਨਾਂ ਕੰਧਾਰੀ ਸੀ ਔਰ ਇਹਨੂੰ ਵਲੀ ਕੰਧਾਰੀ ਕਿਹਾ ਜਾਂਦਾ ਸੀ। ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਬੇਨਤੀ ਕੀਤੀ, ਬਾਬਾ ਮੈਨੂੰ ਬਹੁਤ ਪਿਆਸ ਲੱਗੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਮਰਦਾਨਿਆਂ, ਇੱਥੇ ਆਲੇ ਦੁਆਲੇ ਪਾਣੀ ਕਿਧਰੇ ਵੀ ਨਹੀਂ, ਪਾਣੀ ਕੇਵਲ ਤੇ ਕੇਵਲ ਉਸ ਵਲੀ ਦੇ ਕੋਲ ਹੈ। ਜੇ ਤੂੰ ਪਾਣੀ ਪੀਣਾ ਹੈ ਤੇ ਤੈਨੂੰ ਵਲੀ ਦੇ ਕੋਲ ਜਾਣਾ ਪਵੇਗਾ। ਹੁਣ ਪਿਆਸ ਦੇ ਨਾਲ ਬੇਹਾਲ ਹੋਇਆ ਮਰਦਾਨਾ ਸਹਿਜੇ ਸਹਿਜੇ ਪਹਾੜੀ ਦੇ ਉੱਪਰ ਚੜ੍ਹਦਾ ਹੈ ਤੇ ਚੜ੍ਹ ਕੇ ਜਾ ਕੇ ਵਲੀ ਕੰਧਾਰੀ ਨੂੰ ਬੇਨਤੀ ਕਰਦਾ ਏ, ਵਲੀ ਜੀ ਮੈਨੂੰ ਇਹ ਪਾਣੀ ਦੇ ਦਿਓ। ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਭੇਜਿਆ ਹੋਇਆ ਮਰਦਾਨਾ ਜਦੋਂ ਪਾਣੀ ਦੀ ਮੰਗ ਕਰਦਾ ਏ ਤੇ ਵਲੀ ਪੁੱਛਦਾ ਏ, ਤੂੰ ਕੌਣ ਹੈ? ਕਹਿੰਦਾ ਜੀ ਮੈਂ ਮਰਦਾਨਾ ਹਾਂ। ਕਹਿੰਦਾ ਤੇਰਾ ਗੁਰੂ ਕੌਣ ਹੈ? ਤਾਂ ਮਰਦਾਨੇ ਨੇ ਕਿਹਾ, ਮੇਰਾ ਗੁਰੂ ਗੁਰੂ ਨਾਨਕ ਸਾਹਿਬ ਹੈ। ਕਹਿੰਦਾ ਵੀ ਜੇ ਤੇਰਾ ਗੁਰੂ ਕੋਈ ਹੋਰ ਹੈ ਤੇ ਜਿਹਨੂੰ ਤੂੰ ਗੁਰੂ ਮੰਨਦਾ ਉਹਨੂੰ ਕਹਿ ਪਾਣੀ ਪਿਆਵੇ, ਮੇਰੇ ਕੋਲ ਕੀ ਲੈਣ ਵਾਸਤੇ ਆਇਆ? ਭਾਈ ਮਰਦਾਨਾ ਜੀ ਨੇ ਬਹੁਤ ਸਮਝਾਇਆ, ਕਹਿਣ ਲੱਗੇ, ਕਹਿੰਦੇ ਕਿ ਇਹ ਜਿਹੜਾ ਪਾਣੀ ਹੈ ਇਹ ਤੇ ਰੱਬ ਦੀ ਦਾਤ ਹੈ, ਕੁਦਰਤ ਦੀ ਦਾਤ ਹੈ, ਕਿਉਂਕਿ ਪਾਣੀ ਹੀ ਜਿਹੜਾ ਹੈ ਉਹ ਮਨੁੱਖ ਵਾਸਤੇ ਸਭ ਤੋਂ ਲੋੜੀਂਦਾ ਹੈ। ਸਤਿਗੁਰੂ ਨੇ ਪਾਵਨ ਗੁਰਬਾਣੀ ਵਿੱਚ ਕਿਹਾ, ਕਹਿੰਦੇ ਪਾਣੀ ਪਿਤਾ ਜਗਤ ਕਾ, ਪਾਣੀ ਸਾਰੇ ਜਗਤ ਦਾ ਪਿਤਾ ਹੈ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਕਹਿੰਦੇ ਜੀਂਦੇ ਰਹਿਣ ਵਾਸਤੇ ਸਭ ਤੋਂ ਜ਼ਰੂਰੀ ਜਿਹੜਾ ਉਹ ਪਾਣੀ ਹੈ। ਪਾਣੀ ਨਾ ਹੋਵੇ ਤੇ ਮਨੁੱਖ ਜਿੰਦਾ ਨਹੀਂ ਰਹਿ ਸਕਦਾ। ਇਹ ਸੰਸਾਰ ਜਿਹੜਾ ਬਣਿਆ ਹੀ ਪਾਣੀ ਤੋਂ ਹੈ। ਸਾਚੇ ਤੇ ਪਵਣਾ ਭਇਆ, ਪਵਣੇ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ, ਘਟ ਘਟ ਜੋਤ ਸਮੋਏ। ਤਾਂ ਸਾਰਾ ਕੁਝ ਪਾਣੀ ਦੇ ਉੱਪਰ ਆਧਾਰਿਤ ਹੈ। ਜੇਕਰ ਮਨੁੱਖ ਨੂੰ ਪਾਣੀ ਨਾ ਮਿਲੇ ਤੇ ਮਨੁੱਖ ਜਿਹੜਾ ਏ ਉਹ ਮਰ ਜਾਂਦਾ ਹੈ।
ਹੁਣ ਭਾਈ ਮਰਦਾਨਾ ਜੀ ਨੇ ਜਾ ਕੇ ਕਿਹਾ, ਵਲੀ ਜੀ, ਇਹ ਜਿਹੜਾ ਪਾਣੀ ਇਹ ਤੇ ਕੁਦਰਤੀ ਸਰੋਤ ਹੈ, ਇਹ ਤੇ ਪਰਮਾਤਮਾ ਨੇ ਦਿੱਤਾ ਹੈ, ਇਸ ਕਰਕੇ ਤੁਸੀਂ ਇਹਦੇ ਤੇ ਕਬਜ਼ਾ ਕਰਕੇ ਬੈਠੇ ਹੋਏ ਹੋ। ਇਹ ਜਿਹੜਾ ਪਾਣੀ ਹੈ ਪਰਮਾਤਮਾ ਦੀ ਅਮੁੱਲ ਦਾਤ ਹੈ, ਇਸ ਕਰਕੇ ਤੁਸੀਂ ਮੈਨੂੰ ਛਕਾ ਦੇਣਾ ਕਰੋ। ਅੱਗੋਂ ਵਲੀ ਕੰਧਾਰੀ ਨੇ ਬੜੇ ਕਬੋਲ ਬੋਲੇ, ਕਿਹਾ ਵੀ ਜਾ ਆਪਣੇ ਗੁਰੂ ਨੇ ਕਿਹਾ ਪਾਣੀ ਪਿਆਵੇ, ਜੇ ਪਾਣੀ ਪੀਣਾ ਫਿਰ ਮੇਰਾ ਚੇਲਾ ਬਣ ਜਾ। ਮਰਦਾਨਾ ਜੀ ਜਿਹੜੇ ਸਨ ਉਹ ਨਿਰਾਸ਼ ਹੋ ਕੇ ਵਾਪਸ ਮੁੜ ਆਉਂਦੇ ਆ। ਜਦੋਂ ਲੰਮਾ ਸਫ਼ਰ ਕਰਕੇ ਥੱਲੇ ਉਤਰਦੇ ਆ, ਆਣ ਕੇ ਹੱਥ ਜੋੜ ਕੇ ਕਹਿੰਦੇ, ਬਾਬਾ ਵਲੀ ਨੇ ਪਾਣੀ ਨਹੀਂ ਦਿੱਤਾ। ਮਹਾਰਾਜ ਉਹ ਅੱਗੋਂ ਬੋਲ ਕਬੋਲ ਵੀ ਬੋਲਦਾ। ਸਤਿਗੁਰੂ ਮੁਸਕਰਾ ਕੇ ਕਹਿਣ ਲੱਗੇ, ਕਹਿੰਦੇ ਮਰਦਾਨਿਆਂ ਦੇਖ, ਪਾਣੀ ਤੈਨੂੰ ਵਲੀ ਦੇ ਕੋਲੋਂ ਹੀ ਮਿਲਣਾ ਹੈ, ਹੋਰ ਕਿਧਰਿਓਂ ਪਾਣੀ ਨਹੀਂ ਮਿਲ ਸਕਦਾ, ਇਸ ਕਰਕੇ ਤੂੰ ਇੱਕ ਵਾਰ ਫੇਰ ਜਾ। ਹੁਣ ਹੁਕਮ ਦਾ ਬੱਝਾ ਹੋਇਆ ਮਰਦਾਨਾ ਦੂਸਰੀ ਵਾਰ ਤੁਰਦਾ ਏ ਤੇ ਉੱਚੀ ਪਹਾੜੀ ਜਿਹੜੀ ਸੀ ਉਹਨੂੰ ਸਰ ਕਰਕੇ ਵਲੀ ਦੇ ਕੋਲ ਪਹੁੰਚਦਾ ਤੇ ਜਾ ਕੇ ਬੇਨਤੀ ਕਰਦਾ, ਕਹਿੰਦਾ ਵਲੀ ਜੀ ਮੈਂ ਫੇਰ ਆਇਆ ਹਾਂ, ਕਿਰਪਾ ਕਰਕੇ ਪਾਣੀ ਦੇ ਦਿਓ। ਤੇ ਉਸ ਵੇਲੇ ਦੇ ਨਾਲ ਵਲੀ ਕਹਿੰਦਾ, ਤੈਨੂੰ ਪਹਿਲਾਂ ਮੋੜਿਆ, ਤੂੰ ਫੇਰ ਆ ਗਿਆ, ਇੱਕ ਵਾਰ ਕਹਿ ਦੇ ਹਾਂ ਵੀ ਮੈਂ ਤੇਰਾ ਚੇਲਾ ਤੇ ਮੈਂ ਤੈਨੂੰ ਪਾਣੀ ਪਿਲਾ ਦਿਆਂਗਾ। ਮਰਦਾਨਾ ਕਹਿਣ ਲੱਗਿਆ, ਨਹੀਂ, ਚੇਲਾ ਤੇ ਮੈਂ ਗੁਰੂ ਨਾਨਕ ਦਾ ਹੀ ਹਾਂ। ਕਹਿੰਦਾ ਜੇ ਗੁਰੂ ਨਾਨਕ ਦਾ ਚੇਲਾ ਤੇ ਫਿਰ ਗੁਰੂ ਨਾਨਕ ਨੂੰ ਕਹਿ ਪਾਣੀ ਪਿਆਵੇ, ਮੇਰੇ ਕੋਲ ਕੀ ਲੈਣ ਵਾਸਤੇ ਆਇਆ ਹੈ? ਕਾਫੀ ਬੋਲ ਕਬੋਲ ਬੋਲ ਕੇ ਵਲੀ ਨੇ ਦੂਸਰੀ ਵਾਰ ਵੀ ਭਾਈ ਮਰਦਾਨਾ ਜੀ ਨੂੰ ਵਾਪਸ ਮੋੜ ਦਿੱਤਾ। ਜਦੋਂ ਥੱਕਿਆ ਹੋਇਆ ਮਰਦਾਨਾ ਵਾਪਸ ਆਇਆ, ਉਹਨੇ ਆਣ ਕੇ ਬੇਨਤੀ ਕੀਤੀ, ਬਾਬਾ ਨਹੀਂ, ਵਲੀ ਨੇ ਪਾਣੀ ਨਹੀਂ ਦਿੱਤਾ। ਤੇ ਮਹਾਰਾਜ ਵੀ ਅੱਗੋਂ ਕਹਿਣ ਲੱਗੇ, ਕਹਿੰਦੇ ਨਹੀਂ, ਅਜੇ ਲੋਹਾ ਪੂਰਾ ਗਰਮ ਨਹੀਂ ਹੋਇਆ। ਮਹਾਰਾਜ ਨੇ ਕਿਹਾ, ਮਰਦਾਨਿਆ ਨਹੀਂ, ਪਾਣੀ ਤੈਨੂੰ ਵਲੀ ਕੋਲੋਂ ਹੀ ਮਿਲਣਾ। ਹੁਣ ਤੀਸਰੀ ਵਾਰ ਵੀ ਹੁਕਮ ਮੰਨ ਕੇ ਜਿਹੜਾ ਸੀ ਭਾਈ ਮਰਦਾਨਾ ਫੇਰ ਉੱਚੀ ਪਹਾੜੀ ਦੇ ਉੱਪਰ ਚੜ੍ਹਿਆ। ਪਹਿਲਾਂ ਹੀ ਪਿਆਸ ਲੱਗੀ ਹੋਈ ਹੈ, ਥੱਕਿਆ ਹੋਇਆ, ਤੇ ਜਾ ਕੇ ਉੱਪਰ ਪਹਾੜੀ ਦੇ ਉੱਪਰ ਤੀਸਰੀ ਵਾਰ ਫੇਰ ਮੰਗ ਕਰਦਾ, ਵਲੀ ਜੀ ਮੈਨੂੰ ਪਾਣੀ ਪਿਲਾ ਦਿਓ। ਤੇ ਵਲੀ ਫੇਰ ਪੁੱਛਦਾ ਏ, ਕਹਿੰਦਾ ਵੀ ਦੱਸ ਚੇਲਾ ਕਿਹਦਾ ਏ? ਉਹ ਕਹਿੰਦਾ ਚੇਲਾ ਤੇ ਮੈਂ ਗੁਰੂ ਨਾਨਕ ਦਾ ਹੀ ਐ। ਤੇ ਵਲੀ ਹੁਣ ਅੱਗੋਂ ਗੁੱਸੇ ਵਿੱਚ ਆ ਜਾਂਦਾ ਏ, ਉਹ ਡਾਂਗ ਚੁੱਕ ਲੈਂਦਾ ਏ, ਮਰਦਾਨੇ ਨੂੰ ਮਾਰਨ ਲੱਗਦਾ ਏ। ਤੇ ਹਾਲਾਂਕਿ ਭਾਈ ਮਰਦਾਨਾ ਜੀ ਕਹਿ ਰਹੇ ਸੀ, ਵਲੀ ਜੀ ਇਹ ਕੁਦਰਤ ਦੀ ਦਾਤ ਹੈ, ਇਹਦੇ ਤੇ ਕਬਜ਼ਾ ਨਹੀਂ ਕਰਨਾ ਚਾਹੀਦਾ। ਪਰ ਵਲੀ ਨੇ ਕਿਸੇ ਦੀ ਨਾ ਸੁਣੀ, ਅੱਗੋਂ ਕਬੋਲ ਬੋਲੇ, ਕਹਿੰਦਾ ਜੇ ਤੂੰ ਆਪਣੇ ਗੁਰੂ ਨਾਨਕ ਨੂੰ ਨਹੀਂ ਛੱਡਦਾ, ਜੇ ਉਹਦੇ ਵਿੱਚ ਇੰਨੀ ਜ਼ਿਆਦਾ ਤਾਕਤ ਹੈ, ਜਾ ਫਿਰ ਉਹਨੂੰ ਕਹਿ ਤੈਨੂੰ ਪਾਣੀ ਪਿਲਾ ਦੇ, ਬਾਰ-ਬਾਰ ਮੇਰੇ ਕੋਲ ਕਿਉਂ ਭੇਜਦਾ ਹੈ? ਅੱਗੇ ਤੇ ਮਰਦਾਨੇ ਨੂੰ ਗੱਲਾਂ ਹੁੰਦੀਆਂ ਸੀ, ਐਸ ਵਾਰੀ ਗੁਰੂ ਨਾਨਕ ਸਾਹਿਬ ਨੂੰ ਵੀ ਬੋਲ ਕਬੋਲ ਬੋਲੇ। ਹੁਣ ਜਦੋਂ ਮਰਦਾਨਾ ਥੱਲੇ ਉਤਰਿਆ, ਦੂਰੋਂ ਹੀ ਮਰਦਾਨਾ ਕਹਿੰਦਾ ਆ ਰਿਹਾ, ਬਾਬਾ ਮੈਂ ਪਿਆਸਾ ਮਰ ਜਾਵਾਂਗਾ ਪਰ ਹੁਣ ਵਲੀ ਕੋਲ ਨਹੀਂ ਜਾਵਾਂਗਾ।
ਬਾਬਾ ਅੱਗੇ ਮੈਨੂੰ ਕਬੋਲ ਬੋਲੇ ਸੀ, ਹੁਣ ਤੈਨੂੰ ਵੀ ਬੋਲਦਾ ਏ, ਇਸ ਕਰਕੇ ਮੈਂ ਆਪਣੇ ਖਿਲਾਫ ਤੇ ਸੁਣ ਸਕਦਾ ਹਾਂ, ਬਾਬਾ ਤੇਰੇ ਖਿਲਾਫ ਨਹੀਂ ਸੁਣ ਸਕਦਾ। ਕੋਈ ਤੈਨੂੰ ਗੱਲਾਂ ਕਰੇ। ਸਤਿਗੁਰੂ ਹੁਣ ਨਹੀਂ ਮੈਂ ਜਾਣਾ, ਪਾਣੀ ਤੁਸੀਂ ਪਿਲਾਉਣਾ ਪਿਆ ਦਿਓ, ਨਹੀਂ ਪਿਆਉਣਾ ਨਾ ਪਿਆਓ, ਪਿਆਸਾ ਮਰ ਜਾਵਾਂਗਾ, ਪਰ ਹੁਣ ਕਿਸੇ ਦੇ ਅੱਗੇ ਜਾ ਕੇ ਹੱਥ ਨਹੀਂ ਡਾਵਾਂਗਾ। ਬਾਬਾ ਫਰੀਦ ਸਾਹਿਬ ਨੇ ਪਾਵਨ ਗੁਰਬਾਣੀ ਵਿੱਚ ਕਿਹਾ, ਫਰੀਦਾ ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜੀਉ ਸਰੀਰੋਂ ਲੈ। ਕਿਸੇ ਬਗਾਨੇ ਦੇ ਦਰਵਾਜ਼ੇ ਤੇ ਜਾ ਕੇ ਨਾ ਬਹਿਣਾ ਪਵੇ। ਤੇ ਉਸ ਵੇਲੇ ਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਕਹਿਣ ਲੱਗੇ, ਕਹਿੰਦੇ ਮਰਦਾਨਿਆ ਤੂੰ ਆ, ਹੁਣ ਮੈਂ ਤੈਨੂੰ ਭੇਜਣਾ ਵੀ ਨਹੀਂ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਦਰੇ ਰਹਿਮਤ ਕੀਤੀ, ਇੱਕ ਵੱਡਾ ਪੱਥਰ ਪਰਾਂ ਹਟਾਇਆ ਗਿਆ। ਸਤਿਗੁਰੂ ਨੇ ਉੱਥੇ ਜਾ ਕੇ ਨਿਸ਼ਾਨ ਲਾਇਆ, ਜਗ੍ਹਾ ਨੂੰ ਪੁੱਟਿਆ ਗਿਆ, ਉੱਥੋਂ ਪਾਣੀ ਨਿਕਲਿਆ ਤੇ ਉਸ ਵੇਲੇ ਦੇ ਨਾਲ ਭਾਈ ਮਰਦਾਨਾ ਜੀ ਨੇ ਜਲ ਛਕਿਆ, Sikh ਸੰਗਤਾਂ ਨੇ ਵੀ ਜਲ ਛਕਿਆ। ਜਦੋਂ ਦੇਖਿਆ ਕਿ vali kandari ਜਿਹੜਾ ਉਹਨੇ ਦੇਖਿਆ ਵੀ ਪਾਣੀ ਪਿਲਾ ਦਿੱਤਾ, ਉਹ ਬੜਾ ਨਿਰਾਸ਼ ਹੋਇਆ, ਉਹਦੇ ਮਨ ਵਿੱਚ ਬੜੀ ਈਰਖਾ ਆਈ। ਉਹਨੇ ਇੱਕ ਵੱਡਾ ਪੱਥਰ ਜਿਹੜਾ ਸੀ ਉੱਪਰੋਂ ਪਹਾੜੀ ਤੋਂ ਸੁੱਟ ਦਿੱਤਾ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਅਡੋਲ ਬੈਠੇ ਰਹੇ। ਬਾਬੇ ਨੇ ਸਹਿਜਤਾ ਦੇ ਨਾਲ ਹੀ ਆਪਣੇ ਹੱਥ ਦੇ ਨਾਲ ਉਸ ਪੱਥਰ ਨੂੰ ਰੋਕ ਲਿਆ। ਇਉਂ ਵੀ ਕਿਹਾ ਜਾ ਸਕਦਾ ਹੈ ਕਿ vali kandari ਦਾ ਹੰਕਾਰ ਬਾਬੇ ਨੇ ਆਪਣੇ ਪੰਜੇ ਦੇ ਨਾਲ ਰੋਕ ਲਿਆ। ਫਿਰ ਜਦੋਂ ਵਲੀ ਦਾ ਹੰਕਾਰ ਟੁੱਟਿਆ, ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਚਰਚਾ ਹੋਈ ਤੇ ਬਾਬੇ ਨੇ ਕਿਹਾ, ਜਿਹੜੀ ਦਾਤ ਹੀ ਕੁਦਰਤ ਦੀ ਹੈ, ਤੂੰ ਉਹਦੇ ਤੇ ਕਿਵੇਂ ਕਬਜ਼ਾ ਕਰ ਸਕਦਾ ਹੈ? ਇਸ ਕਰਕੇ ਇਹ ਸਾਰਿਆਂ ਦੀ ਦਾਤ ਹੈ, ਸਾਰਿਆਂ ਵਿੱਚ ਵੰਡਣੀ ਚਾਹੀਦੀ ਹੈ। ਜਦੋਂ ਪਰਮਾਤਮਾ ਸਾਰਿਆਂ ਨੂੰ ਦੇ ਰਿਹਾ ਹੈ, ਜੀਉ ਪਿੰਡ ਮੁਖ ਨੱਕ ਦੀਆ ਵਰਤਣ ਕੋ ਪਾਣੀ, ਪਾਣੀ ਪਰਮਾਤਮਾ ਨੇ ਸਾਰਿਆਂ ਨੂੰ ਦਿੱਤਾ, ਤੂੰ ਕਬਜ਼ਾ ਕਿਵੇਂ ਕਰ ਸਕਦਾ ਹੈ? ਤੇ ਫਿਰ ਲੰਮੀ ਚਰਚਾ ਤੋਂ ਬਾਅਦ ਵਲੀ ਜਿਹੜਾ ਕੰਧਾਰੀ ਸੀ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਤੇ ਝੁਕਿਆ ਤੇ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹਨੂੰ ਉਪਦੇਸ਼ ਦਿੱਤਾ ਕਿ ਮਾਨਵਤਾ ਦੇ ਪਰਉਪਕਾਰ ਵਾਸਤੇ ਕਾਰਜ ਕਰ, ਮਾਨਵਤਾ ਨੂੰ ਦੁਖੀ ਕਰਨ ਵਾਸਤੇ ਕੰਮ ਨਹੀਂ ਕਰਨਾ ਚਾਹੀਦਾ। ਉਹ vali kandari Guru Nanak Sahib ਮਹਾਰਾਜ ਦਾ ਸੇਵਕ ਬਣ ਗਿਆ। ਫਿਰ ਉਸੇ ਥਾਂ ਦੇ ਉੱਪਰ ਗੁਰੂ ਨਾਨਕ ਸਾਹਿਬ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਿਆ, ਜਿਹਨੂੰ ਆਪਾਂ ਗੁਰਦੁਆਰਾ ਪੰਜਾ ਸਾਹਿਬ ਕਹਿੰਦੇ ਹਾਂ। ਹਸਨ ਅਬਦਾਲ ਦੀ ਧਰਤੀ ਦੇ ਉੱਪਰ ਹੈ। ਇਸੇ ਹੀ ਹਸਨ ਅਬਦਾਲ ਪੰਜਾ ਸਾਹਿਬ ਦੀ ਧਰਤੀ ਤੇ ਫਿਰ ਇੱਕ ਸਾਕਾ ਵਾਪਰਿਆ ਸੀ ਜੋ 30 ਅਕਤੂਬਰ 1922 ਨੂੰ ਵਾਪਰਿਆ, ਜਦੋਂ ਸਿੱਖਾਂ ਨੇ ਪ੍ਰਸ਼ਾਦਾ ਛਕਾਉਣ ਦੇ ਵਾਸਤੇ ਰੇਲ ਦੇ ਅੱਗੇ ਬੈਠ ਕੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਸੀ।
ਇਹ ਸਾਕੇ ਦੇ ਵਾਸਤੇ ਅਸੀਂ ਵੱਖਰੀ ਵੀਡੀਓ ਇੱਕ ਜਿਹੜੀ ਹੈ ਉਹ ਅਪਲੋਡ ਕਰਾਂਗੇ। ਪਰ ਇਹ ਸੀ ਗੁਰਦੁਆਰਾ ਪੰਜਾ ਸਾਹਿਬ ਦਾ ਇਤਿਹਾਸ, ਇਹ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵਲੀ ਦਾ ਕਿਵੇਂ ਹੰਕਾਰ ਤੋੜਿਆ, ਉਹ ਦਾਸਤਾਨ। ਇਹ ਸਾਖੀ ਇਤਿਹਾਸ ਦੀ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਅਤੇ ਸ਼ੇਅਰ ਕਰਿਓ। Waheguru ji ਕਾ Khalsa, Waheguru ji ਕੀ ਫਤਿਹ।